ਤੁਹਾਡਾ ਕੰਮ ਜਿੰਨਾ ਮਰਜ਼ੀ ਵਿਗੜਿਆ, ਜਿੱਦਾਂ ਦਾ ਮਰਜ਼ੀ ਹੈ, ਤੁਸੀਂ ਆਪਦੇ ਘਰ ਦਾ ਵਿਅਕਤੀ ਬਜ਼ੁਰਗ, ਤੁਹਾਡਾ ਮਾਂ ਨਾਲ ਪਿਆਰ ਹੈ, ਤੁਹਾਡਾ ਫਾਦਰ ਨਾਲ ਪਿਆਰ ਹੈ, ਤੁਸੀਂ ਕੁਛ ਨਹੀਂ ਕਰਨਾ, ਉਹਨਾਂ ਦੇ ਜੱਫੀ ਪਾਓ, ਉਹਨਾਂ ਨਾਲ ਉਹਨਾਂ ਦਾ ਪੈਰੀਂ ਹੱਥ ਲਾਓ। ਅੱਜ ਕੱਲ੍ਹ ਪੈਰੀਂ ਹੱਥ ਗੋਡਿਆਂ ਤੋਂ ਵੀ ਉੱਪਰ ਤੱਕ ਲੱਗਣ ਲੱਗ ਗਏ।
ਲੱਗ ਗਏ।
ਜਿਹੜੇ ਚੰਗੇ ਬੰਦੇ ਹੁੰਦੇ ਉਹ ਪੈਰਾਂ ਨੂੰ ਹੱਥ ਲਾਉਂਦੇ ਚੰਗੀ ਤਰ੍ਹਾਂ।
ਅੱਛਾ, ਕਈ ਬੰਦੇ ਨਾ, ਮੈਂ ਤੁਹਾਨੂੰ ਦੱਸਦਾ ਕਿ ਮਾਂ-ਬਾਪ ਤੋਂ ਹੀ ਸੰਗਦੇ ਨੇ ਬੱਚੇ। ਉਹਨਾਂ ਦਾ ਦਿਲ ਕਰਦਾ ਹੁੰਦਾ ਕਿ ਮੈਂ ਮਾਂ-ਬਾਪ ਨੂੰ ਜਾ ਕੇ ਘੁੱਟ ਕੇ ਜੱਫੀ ਪਾ ਲਾਂ, ਪਰ ਉਹਨਾਂ ਦੇ ਘਰ 'ਚ ਉਹ ਕਲਚਰ ਨਹੀਂ ਸੀ। ਹੁਣ ਜਿਵੇਂ ਪੁਰਾਣੇ ਆ ਜਾਂ ਸਾਡੇ ਕਲਚਰ ਨਹੀਂ ਸੀਗਾ ਹੱਕ। ਅੱਜ ਕੱਲ੍ਹ ਤਾਂ ਬੱਚੇ ਵੈਸੇ ਹੀ ਹੱਕ ਕਰੀ ਜਾਂਦੇ ਆ। ਉਹਨਾਂ ਦਾ ਦਿਲ ਕਰਦਾ ਕਿ ਕਰਾਂ ਤੇ ਉਹ, ਪਰ ਉਹ ਕਰ ਨਹੀਂ ਸਕਦੇ। ਹੁਣ ਇਹ 'ਚ ਇੱਕ ਇਹ ਵੀ ਆ ਗਿਆ ਕਿ ਉਹਨਾਂ ਦਾ ਨਾ ਉਹ ਚਾਹੁੰਦੇ, ਕੁਝ ਬੰਦਾ ਇਸ ਤਰੀਕੇ ਦੇ ਬੰਦੇ ਹੁੰਦੇ ਨੇ ਕਿ ਉਹ ਚਾਹੁੰਦੇ ਨੇ ਕਰਨਾ, ਪਰ ਉਹ ਕਰ ਨਹੀਂ ਪਾ ਰਹੇ।
ਜਦੋਂ ਤੁਸੀਂ ਮਾਂ-ਬਾਪ ਦੇ ਨਾਲ ਜੱਫੀ ਪਾਓਗੇ, ਸਭ ਤੋਂ ਪਹਿਲੇ ਤੁਹਾਡੇ ਇੰਨੇ ਕੁ ਜ਼ਿਆਦਾ ਗ੍ਰਹਿ ਅੱਛੇ ਹੋ ਜਾਂਦੇ ਜਿਹਦਾ ਕੋਈ ਅੰਤ ਹੀ ਹੈ ਨਹੀਂ, ਖਾਸ ਤੌਰ ਤੇ ਪੈਰਾਂ ਨੂੰ ਹੱਥ ਲਾਉਣ ਨਾਲ। ਉਸ ਤੋਂ ਬਾਅਦ ਤੁਸੀਂ ਕੁਝ ਇੱਕ ਬੱਚੇ ਕਿੱਥੋਂ ਮਾਰ ਜ਼ਿਆਦਾ ਖਾ ਰਹੇ ਆ? ਕੋਈ ਵੀ ਬੱਚਾ ਆਪਦੇ ਬੂਟ ਸਾਫ਼ ਨਹੀਂ ਕਰਦਾ, ਉਹ ਮਾਂ ਕਰੇ। ਅਗਰ ਮਾਂ ਬੱਚੇ ਦੇ ਬੂਟ ਸਾਫ਼ ਕਰ ਰਹੀ ਹੈ, ਉਸ ਬੱਚੇ ਦੇ ਗ੍ਰਹਿ ਖਰਾਬ ਰਹੂਗੇ, ਠੀਕ ਕਦੇ ਨਹੀਂ ਹੋਊਗੇ, ਨਾ ਸ਼ਨੀ।